ਵੋਟਾਂ ਵੂਟਾਂ ਪਾਇਆ, ਤੁਹਾਨੂੰ ਕਣਕ ਵੀ ਨਹੀਂ ਮਿਲਣੀ ਡਿਪੂ ਵਾਲੀ ਚੱਜ ਨਾਲ, ਜਿੰਨੀਆਂ ਮਰਜ਼ੀ ਪਾ ਲਓ। ਆਹ ਘਟਾਤੀ ਅਗਲੇ ਨੇ 30 ਕਿਲੋ ਤੋਂ 5 ਕਿਲੋ ਤੋਂ ਲੈ ਆਂਦੀ। ਕੀ ਵੋਟਾਂ ਨਹੀਂ ਪਾਈਆਂ? ਕਾਂਗਰਸ ਨੂੰ ਨਹੀਂ ਪਾਈਆਂ, ਅਕਾਲੀ ਦਲ ਨੂੰ ਨਹੀਂ ਪਾਈਆਂ ਕਿ ਭਗਵੰਤ ਮਾਨ ਨੂੰ ਨਹੀਂ ਪਾਈਆਂ? ਕੀ ਕਰ ਲਿਆ ਵੋਟਾਂ ਨਾਲ? ਜਿੰਨੀਆਂ ਮਰਜ਼ੀ ਪਾ ਲਓ, ਵੋਟਾਂ ਨਾਲ ਤੁਹਾਡੀਆਂ ਗਲੀਆਂ ਦਾ ਆਹ ਪਾਣੀ ਖੜਾ ਦਾ ਨਿਕਾਸ ਹੋ ਗਿਆ? ਵੋਟਾਂ ਪਾ ਕੇ ਹੋ ਜੂ? ਇਹ ਠੁੱਡਾ ਮਾਰਿਆ ਗੰਦੀ ਸਿਆਸਤ ਨੂੰ। ਨਾ ਵੋਟਾਂ ਲੈਣ ਦਾ ਸਾਨੂੰ ਲਾਲਚ ਆ ਤੇ ਨਾ ਤੁਹਾਡੇ ਤੋਂ ਕੋਈ ਹੋਰ। ਇਹ ਨਹੀਂ ਵੀ ਥਾਣਿਆਂ ਜਾਂ ਹੋਰ ਦਫ਼ਤਰਾਂ ਦੇ ਵਿੱਚ ਤੁਹਾਡੇ ਕੰਮ ਕਰਵਾ ਕੇ ਅੱਧੇ ਪੈਸੇ ਅਧਿਕਾਰੀਆਂ ਦੀ ਜੇਬ 'ਚ ਤੇ ਅੱਧੇ ਆਪਦੀ 'ਚ। ਕੋਈ ਵੀ ਸਾਨੂੰ ਲਾਲਚ ਕੀ ਆ? ਕਿਉਂ ਸੰਘ ਪਾੜ ਰਹੇ ਆ? ਕਿਉਂ ਕਰ ਰਹੇ ਆ? ਕਿਉਂਕਿ ਜਥੇਬੰਦੀ ਬਣਾ ਲਓ, ਬਾਅਦ 'ਚ ਤਾਂ ਸਕਦੇ ਆ। ਸਾਡੀ ਜ਼ਿੰਦਗੀ ਜੁੜੀ ਹੋਈ ਆ ਜ਼ਮੀਨ ਦੇ ਨਾਲ। ਜ਼ਮੀਨ ਦੇ ਟੁਕੜੇ ਦੀ ਗੱਲ ਕਰਦੇ ਆ, ਘੱਟੋ ਘੱਟ ਜ਼ਮੀਨ ਦਾ ਟੁਕੜਾ ਹੋਵੇ, ਆ ਮਾਲਕੀ ਹੱਕ ਹੋਣ ਘਰਾਂ ਦੇ ਸਾਡੇ ਕੋਲੇ। ਜਦੋਂ ਮਾਲਕੀ ਹੱਕ ਹੋਣਗੇ ਤੇ ਬੈਂਕਾਂ ਦੇ ਥੜੇ ਵੀ ਚੜ੍ਹ ਜਾਂਗੇ, ਨਹੀਂ ਤਾਂ ਅੱਜ ਜਿਹੜੀ ਮਰਜ਼ੀ ਬੈਂਕ ਆ ਉਹਦੇ ਥੜੇ, ਚੁੱਪ ਪੁੱਤਰਾ ਏ, ਤੁਸੀਂ ਕਿਸੇ ਵੀ ਬੈਂਕ ਦੇ ਥੜੇ ਚੜ੍ਹ ਕੇ ਵਿਖਾਓ। ਕਰਜ਼ਾ ਲੋਨ ਲੈਣ ਦੇ ਲਈ, ਬੱਕਰੀਆਂ ਰੱਖਣ ਦੇ ਲਈ, ਪਸ਼ੂ ਰੱਖਣ ਦੇ ਲਈ, ਰੇਹੜੀ ਲਾਉਣ ਦੇ ਲਈ, ਕੰਮ ਚਲਾਉਣ ਦੇ ਲਈ 1 ਰੁਪਈਆ ਨਹੀਂ ਦੇਣਾ ਕਿਸੇ ਵੀ ਬੈਂਕ ਨੇ, ਅੰਦਰ ਨਹੀਂ ਵੜਨ ਦੇਣਾ ਤੁਹਾਨੂੰ, ਚਾਹੇ ਉਹ ਪ੍ਰਾਈਵੇਟ ਆ, ਚਾਹੇ ਉਹ ਸਰਕਾਰੀ ਆ। ਇੱਕੋ ਹੀ ਚੀਜ਼ ਮੰਗਣੀ ਉਹਨਾਂ ਨੇ, ਆਪਦੀ ਜਗ੍ਹਾ ਦੀ ਰਜਿਸਟਰੀ ਲਿਆਓ। ਬਣੀ ਆ ਸਰਕਾਰੀ ਸੁਸਾਇਟੀ 'ਚ ਮੈਂਬਰ ਕੌਣ ਆ? ਜ਼ਮੀਨ ਵਾਲਾ। ਤੁਹਾਡੇ 'ਚ ਕੋਈ ਮੈਂਬਰ ਹੈ? ਜਿੰਨੇ ਬੈਠੇ ਹੋ, ਕੋਈ ਵੀ ਹੈ ਨਹੀਂ। ਕਿਉਂ ਨਹੀਂ ਹੈਗਾ? ਕਹਿੰਦੇ ਜ਼ਮੀਨ ਹੈ ਨਹੀਂ। ਗਰਦਾਵਰੀ ਲਿਆਓ, ਜਮ੍ਹਾਂਬੰਦੀ ਲਿਆਓ, ਫਿਰ ਮੈਂਬਰ ਲਵਾਂਗੇ। ਕਾਨੂੰਨ ਇਹ ਕਹਿੰਦਾ ਕਿ ਜਿਹੜਾ ਖੇਤ ਮਜ਼ਦੂਰ ਆ, ਖੇਤਾਂ 'ਚ ਕੰਮ ਕਰਦਾ, ਜ਼ਮੀਨ ਭਾਵੇਂ ਨਹੀਂ, ਉਹ ਇਹਦਾ ਮੈਂਬਰ ਬਣ ਸਕਦਾ। ਉਹ ਆਪਣੇ ਕੋਲੇ ਨੋਟੀਫਿਕੇਸ਼ਨ ਪਿਆ ਤੇ ਸੈਕਟਰੀ ਵਾਲਾ ਨਾ ਤਾਂ ਸੈਕਟਰੀ ਮੰਨਣ ਦੇ ਲਈ ਤਿਆਰ ਆ, ਨਾ ਉੱਪਰਲੇ ਅਧਿਕਾਰੀ ਮੰਨਣ ਦੇ ਲਈ ਤਿਆਰ ਆ, ਨਾ ਭਗਵੰਤ ਮਾਨ ਮੰਨਣ ਦੇ ਲਈ ਤਿਆਰ। ਔਰ ਮੈਂ ਵੀ ਤੱਤ ਰੂਪ 'ਚ ਗੱਲ, ਬਾਹਲੀਆਂ ਗੱਲਾਂ ਕਰਨ ਦਾ ਵੀ ਫਾਇਦਾ, ਗੱਲ ਤੱਤ ਰੂਪ 'ਚ ਰੱਖਣੀ ਚਾਹੀਦੀ ਆ, ਕਿਉਂਕਿ ਜਿਹੜੇ ਹਾਲਾਤ ਆ ਉਹ ਪਿਛਲੇ ਲੰਬੇ ਸਮੇਂ ਤੋਂ ਆਪਾਂ ਨੂੰ ਪਤਾ ਆਪਣੇ ਕਿਹੋ ਜਿਹੇ ਆ, ਤੇ ਆਉਣ ਵਾਲੇ ਇਦੋਂ ਵੀ ਮਾੜੇ ਆ। ਇਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ, ਕੰਮ ਆਪਣੇ ਤੋਂ ਖੁੱਸਦਾ ਜਾਂਦਾ, ਸਹੂਲਤਾਂ ਸਾਰੀਆਂ, ਸਰਕਾਰ ਜਿਹੜੀ ਮਰਜ਼ੀ ਹੋਵੇ। ਪਹਿਲਾਂ ਵੀ ਦੋ ਸਰਕਾਰਾਂ ਲੰਘ ਕੇ ਗਈਆਂ, ਤੀਜੀ ਦਾ ਰਾਜ ਅਸੀਂ ਦੇਖ ਰਹੇ ਹਾਂ। ਸਰਕਾਰ ਜਿਹੜੀ ਮਰਜ਼ੀ ਹੋਵੇ, ਸਹੂਲਤ ਜਿਹੜੀ ਨਿਗੂਣੀ ਤੋਂ ਲੈ ਕੇ ਵੱਡੀ ਤੱਕ, ਸਹੂਲਤ ਸਾਡੇ ਕੋਲੇ ਕੋਈ ਨਹੀਂ ਪਹੁੰਚਣੀ। ਬੰਦੇ ਜਿਹੜੇ ਮਰਜ਼ੀ ਸਾਡੇ ਅਸੀਂ ਪਸੰਦ ਕਰ ਲਈਏ, ਚਾਹੇ ਅੱਜ ਭਗਵੰਤ ਮਾਨ ਨੂੰ ਪਸੰਦ ਕੀਤਾ, ਚਾਹੇ ਫੌਜੇ ਸਰਾਰੀ ਨੂੰ ਕੀਤਾ, ਬੰਦਿਆਂ ਦੀਆਂ ਸ਼ਕਲਾਂ, ਬੰਦੇ ਪਸੰਦ ਕਰਨ ਦੇ ਨਾਲ ਸਾਨੂੰ ਕੁਝ ਨਹੀਂ ਮਿਲਣਾ। ਅਸਲ ਦੇ ਵਿੱਚ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਪਾਲਿਸੀਆਂ ਸਾਨੂੰ ਉਹ ਦੇਖਣੀਆਂ ਪੈਣੀਆਂ, ਉਹ ਹੈਗੀਆਂ ਬਾਹਰਲੀਆਂ ਵਿਦੇਸ਼ੀ ਕੰਪਨੀਆਂ ਦੇ ਪੱਖੀ। ਸਾਡੀ ਜਿਹੜੀ ਮਿਹਨਤ ਆ, ਉਹਦੀ ਉਹਨਾਂ ਨੇ ਲੁੱਟ ਕਰਾਉਣੀ ਆ ਤੇ ਬਾਹਰਲੇ ਟਾਟੇ, ਅੰਬਾਨੀ, ਅਡਾਨੀ, ਬਿਰਲਿਆਂ ਨੂੰ ਮੁਨਾਫੇ ਪਹੁੰਚਾਉਣੇ ਆ। ਇਸ ਕਰਕੇ ਅਸੀਂ ਜਿਹੜੀ ਕਨਵੈਨਸ਼ਨ ਆਪਾਂ ਕਰ ਰਹੇ ਆ, ਕਨਵੈਨਸ਼ਨ ਦੇ ਵਿੱਚ ਸਾਡਾ ਮਕਸਦ ਕੀ ਆ? ਕੋਈ ਆ ਜੈਲ ਸਿੰਘ ਆਇਆ ਚੱਪੜਕੀ ਤੋਂ, ਉਹ ਖੜਾ ਇਹਦਾ ਮੋਟਰਸਾਈਕਲ। ਕੀ ਤੁਹਾਡੇ ਤੋਂ ਅਸੀਂ ਹੁਣ ਤੇਲ ਮੰਗਾਂਗੇ ਵੀ ਜੈਲ ਸਿੰਘ ਆਇਆ ਤੇਲ ਦਿਓ? ਕਿਸੇ ਤੋਂ ਨਹੀਂ।
ਜੈਲ ਸਿੰਘ ਨੇ ਆਉਣ ਵਾਲੇ ਦਿਨਾਂ 'ਚ ਵੀ ਆਉਣਾ। ਅਸੀਂ ਵੀ ਬਾਹਰਲੇ ਪਿੰਡਾਂ 'ਚ ਜਾਂਦੇ ਆ, ਆਹ ਪ੍ਰਧਾਨ ਲਖਵੀਰ ਜਾਂਦਾ, ਪਾਲਾ ਜਾਂਦਾ, ਨਾ ਅਸੀਂ ਉਹਨਾਂ ਤੋਂ ਲੈਂਦੇ ਆ। ਮਕਸਦ ਕੀ ਆ ਸਾਡਾ? ਕੀ ਅਸੀਂ ਇੱਥੋਂ ਵੋਟਾਂ ਲੈਣੀਆਂ, ਕੱਲ੍ਹ ਨੂੰ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਨੇ ਮੈਨੂੰ ਮੈਂਬਰ ਠੱਲਣਾ ਕਿ ਸਰਪੰਚ ਠੱਲਣਾ? ਆ ਪਿੱਛੇ ਪੰਚਾਇਤੀ ਚੋਣਾਂ ਲੰਘ ਕੇ ਹਟੀਆਂ, ਜੇ ਮੈਂਬਰ ਸਰਪੰਚ ਖੜਨਾ ਹੁੰਦਾ ਸਾਨੂੰ ਕੋਈ ਨਹੀਂ ਰੋਕ ਸਕਦਾ ਸੀ, ਖੜ ਸਕਦੇ ਸੀ। ਪਰ ਇਹ ਗੰਦੀ ਸਿਆਸਤ ਦੇ ਵਿੱਚ ਜਥੇਬੰਦੀ ਦੇ 60 ਸਾਲ ਹੋ ਗਏ, ਠੁੱਡਾ ਮਾਰਿਆ। ਵੋਟਾਂ ਵੂਟਾਂ ਪਾਇਆਂ ਤੁਹਾਨੂੰ ਕਣਕ ਵੀ ਨਹੀਂ ਮਿਲਣੀ ਡਿਪੂ ਵਾਲੀ ਚੱਜ ਨਾਲ, ਜਿੰਨੀਆਂ ਮਰਜ਼ੀ ਪਾ ਲਓ। ਆਹ ਘਟਾਤੀ ਅਗਲਿਆਂ ਨੇ 30 ਕਿਲੋ ਤੋਂ 5 ਕਿਲੋ ਤੋਂ ਲੈ ਆਂਦੀ। ਕੀ ਵੋਟਾਂ ਨਹੀਂ ਪਾਈਆਂ? ਕਾਂਗਰਸ ਨੂੰ ਨਹੀਂ ਪਾਈਆਂ, ਅਕਾਲੀ ਦਲ ਨੂੰ ਨਹੀਂ ਪਾਈਆਂ ਕਿ ਭਗਵੰਤ ਮਾਨ ਨੂੰ ਨਹੀਂ ਪਾਈਆਂ? ਕੀ ਕਰ ਲਿਆ ਵੋਟਾਂ ਨਾਲ?
5 ਕਿਲੋ।
ਜਿੰਨੀਆਂ ਮਰਜ਼ੀ ਪਾ ਲਓ, ਵੋਟਾਂ ਨਾਲ ਤੁਹਾਡੀਆਂ ਗਲੀਆਂ ਦਾ ਆਹ ਪਾਣੀ ਖੜਾ ਦਾ ਨਿਕਾਸ ਹੋ ਗਿਆ? ਵੋਟਾਂ ਪਾ ਕੇ ਹੋ ਜੂ? ਇਹ ਠੁੱਡਾ ਮਾਰਿਆ ਗੰਦੀ ਸਿਆਸਤ ਨੂੰ। ਨਾ ਵੋਟਾਂ ਲੈਣ ਦਾ ਸਾਨੂੰ ਲਾਲਚ ਆ ਤੇ ਨਾ ਤੁਹਾਡੇ ਤੋਂ ਕੋਈ ਹੋਰ। ਇਹ ਨਹੀਂ ਵੀ ਥਾਣਿਆਂ ਜਾਂ ਹੋਰ ਦਫ਼ਤਰਾਂ ਦੇ ਵਿੱਚ ਤੁਹਾਡੇ ਕੰਮ ਕਰਵਾ ਕੇ ਅੱਧੇ ਪੈਸੇ ਅਧਿਕਾਰੀਆਂ ਦੀ ਜੇਬ 'ਚ ਤੇ ਅੱਧੇ ਆਪਦੀ 'ਚ। ਕੋਈ ਵੀ ਬੰਦਾ ਬਾਂਹ ਖੜ੍ਹੀ ਕਰਕੇ ਦੱਸ ਦੇ ਮੋਠਾਂ ਵਿੱਚ। ਮਨਰੇਗਾ ਦੇ ਵਿੱਚ ਨਜਾਇਜ਼ ਆ ਕੁਲਦੀਪ ਸਿੰਘ ਖੜਾ, ਨਜਾਇਜ਼ ਹਾਜ਼ਰੀ ਵੀ ਲੱਗੀ, ਉਹ ਡਾਟਾ ਚੱਕ ਲਓ ਪਿਛਲੇ ਸਮੇਂ ਦਾ, ਮਨਰੇਗਾ ਤੋਂ ਆਨਲਾਈਨ ਪਿਆ ਹੋਇਆ। ਨਜਾਇਜ਼ ਹਾਜ਼ਰੀ ਵੀ ਨਹੀਂ ਲਵਾਈ ਕਦੇ। ਕੋਈ ਲਾਲਚ ਨਹੀਂ ਇਦਾਂ ਦਾ ਵੀ ਅਸੀਂ ਇਕੱਠੇ ਕਰ ਲਓ, ਪਾਵਰ ਬਣਾ ਲਓ, ਮਨਰੇਗਾ ਦਾ ਕੰਮ ਚਲਾ ਲਓ। ਮੇਰੇ ਘਰ ਵਾਲੀ ਘਰੇ ਕੱਪੜੇ ਧੋ ਕੇ ਸੁੱਤੀ ਪਈ ਹੋਵੇ, ਉਧਰ ਹਾਜ਼ਰੀ ਲੱਗੀ ਜਾਂਦੀ ਹੋਵੇ, ਮੈਂ ਪ੍ਰਧਾਨ ਆ, ਉਧਰ ਮੇਰੀ ਲੱਗੀ ਜਾਂਦੀ ਹੋਵੇ, ਫਿਰ ਆ ਮੈਂ ਹਲਵਾਈ ਦੇ ਕੰਮ ਤੇ। ਇਦਾਂ ਦਾ ਕੋਈ ਮਨਸ਼ਾ ਨਹੀਂ। ਤੁਸੀਂ ਆ ਚੱਕ ਲਓ, ਪਿਛਲੇ ਸਮੇਂ ਦੋ ਮਸਟਰੋਲਾਂ ਤੇ ਕੰਮ ਕੀਤਾ। ਆ ਬਲਵਿੰਦਰ ਸਿੰਘ ਦੋਧੀ ਮੇਟ ਸੀਗਾ, ਆ ਚੱਕ ਲਓ ਪਿਛਲੇ ਮਹੀਨਿਆਂ ਦਾ ਦੋਵਾਂ ਦਾ, ਕਿਤੇ ਵੀ ਨਜਾਇਜ਼ ਹਾਜ਼ਰੀ ਲੱਗੀ ਹੋਵੇ, ਆ ਸੱਥ ਦੇ ਵਿੱਚ ਜੋ ਸਜ਼ਾ ਦੇਵੋਗੇ ਭੁਗਤਣ ਦੇ ਲਈ ਤਿਆਰ ਆ। ਸਾਨੂੰ ਲਾਲਚ ਕੀ ਆ? ਕਿਉਂ ਸੰਘ ਪਾੜ ਰਹੇ ਆ? ਕਿਉਂ ਕਰ ਰਹੇ ਆ? ਕਿਉਂਕਿ ਜਥੇਬੰਦੀ ਬਣਾ ਲਓ, ਬਾਅਦ ਚ ਤਾਂ ਸਕਦੇ ਆ। ਸਾਡੀ ਜ਼ਿੰਦਗੀ ਜੁੜੀ ਹੋਈ ਆ ਜ਼ਮੀਨ ਦੇ ਨਾਲ। ਜ਼ਮੀਨ ਦੇ ਟੁਕੜੇ ਦੀ ਗੱਲ ਕਰਦੇ ਆ, ਘੱਟੋ ਘੱਟ ਜ਼ਮੀਨ ਦਾ ਟੁਕੜਾ ਹੋਵੇ, ਆ ਮਾਲਕੀ ਹੱਕ ਹੋਣ ਘਰਾਂ ਦੇ ਸਾਡੇ ਕੋਲੇ। ਜਦੋਂ ਮਾਲਕੀ ਹੱਕ ਹੋਣਗੇ ਤੇ ਬੈਂਕਾਂ ਦੇ ਥੜੇ ਵੀ ਚੜ੍ਹ ਜਾਂਗੇ, ਨਹੀਂ ਤਾਂ ਅੱਜ ਜਿਹੜੀ ਮਰਜ਼ੀ ਬੈਂਕ ਆ ਉਹਦੇ ਥੜੇ, ਚੁੱਪ ਪੁੱਤਰਾ ਏ, ਤੁਸੀਂ ਕਿਸੇ ਵੀ ਬੈਂਕ ਦੇ ਥੜੇ ਚੜ੍ਹ ਕੇ ਵਿਖਾਓ, ਕਰਜ਼ਾ ਲੋਨ ਲੈਣ ਦੇ ਲਈ, ਬੱਕਰੀਆਂ ਰੱਖਣ ਦੇ ਲਈ, ਪਸ਼ੂ ਰੱਖਣ ਦੇ ਲਈ, ਰੇਹੜੀ ਲਾਉਣ ਦੇ ਲਈ, ਕੰਮ ਚਲਾਉਣ ਦੇ ਲਈ 1 ਰੁਪਈਆ ਨਹੀਂ ਦੇਣਾ ਕਿਸੇ ਵੀ ਬੈਂਕ ਨੇ, ਅੰਦਰ ਨਹੀਂ ਵੜਨ ਦੇਣਾ ਤੁਹਾਨੂੰ, ਚਾਹੇ ਉਹ ਪ੍ਰਾਈਵੇਟ ਆ ਚਾਹੇ ਉਹ ਸਰਕਾਰੀ ਆ। ਇੱਕੋ ਹੀ ਚੀਜ਼ ਮੰਗਣੀ ਉਹਨਾਂ ਨੇ, ਆਪਦੀ ਜਗ੍ਹਾ ਦੀ ਰਜਿਸਟਰੀ ਲਿਆਓ ਜਾਂ ਜ਼ਮੀਨ ਦੀ ਲਿਆਓ, ਉਹ ਤੁਹਾਡੇ ਕੋਲ ਹੈ ਹੀ ਨਹੀਂ। ਅਸੀਂ ਮੰਗ ਕਰ ਰਹੇ ਹਾਂ, ਲੜ ਰਹੇ ਹਾਂ ਸਰਕਾਰ ਤੋਂ ਵੀ ਇਹਨਾਂ ਨੂੰ ਇੰਨੇ ਸਾਲ ਹੋ ਗਏ, 80 ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ ਲੋਕਾਂ ਨੂੰ, ਹਾਲੇ ਤੱਕ ਤੁਸੀਂ ਇਹ ਸਰਕਾਰਾਂ ਮਾਲਕੀ ਹੱਕ ਹੀ ਨਹੀਂ ਦੇ ਸਕੀਆਂ ਸਾਨੂੰ। ਆ ਸਾਡੇ ਕੋਲੇ ਆ ਮਾਲਕੀ ਹੱਕ ਹੁਣ ਟੁਕੜਾ ਹੋਵੇ, ਅਸੀਂ ਜਾ ਕੇ ਬੈਂਕ ਤੋਂ ਕਰਜ਼ਾ ਲੈ ਲਈਏ, ਲਿਮਟ ਬਣਾ ਲਈਏ, ਫਿਰ ਅਸੀਂ ਇਸ ਲਈ ਲੜ ਰਹੇ ਹਾਂ। ਜਿਹੜੀ ਮਹੱਤਵਪੂਰਨ ਗੱਲ, ਅਸੀਂ ਕਿਉਂ ਕਨਵੈਨਸ਼ਨ ਕਰਨਾ ਚਾਹੁੰਦੇ ਆ, ਤੁਹਾਨੂੰ ਸਿਖਾ ਕੇ ਦੱਸ ਕੇ ਜਥੇਬੰਦੀ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ, ਮੈਂਬਰ ਬਣਾਉਣਾ ਚਾਹੁੰਦੇ ਆ। ਆ ਸਾਡੀ ਗੁਰੂ ਹਰਸਹਾਇ ਕੁਟੀ ਮੋੜ ਤੇ ਸਾਡੇ ਪਿੰਡ ਦੀ ਸਰਕਾਰੀ ਸਭਾ ਬਣੀ ਆ, ਸਰਕਾਰੀ ਸੁਸਾਇਟੀ ਬਣੀ ਆ। ਸਰਕਾਰੀ ਸੁਸਾਇਟੀ 'ਚ ਮੈਂਬਰ ਕੌਣ ਆ? ਜ਼ਮੀਨ ਵਾਲਾ। ਤੁਹਾਡੇ 'ਚੋਂ ਕੋਈ ਮੈਂਬਰ ਹੈ ਜਿੰਨੇ ਬੈਠੇ ਹੋ? ਕੋਈ ਵੀ ਹੈ ਨਹੀਂ। ਕਿਉਂ ਨਹੀਂ ਹੈਗਾ?
ਕਹਿੰਦੇ ਜ਼ਮੀਨ ਹੈ ਨਹੀਂ, ਗਰਦਾਵਰੀ ਲਿਆਓ, ਜਮਾਬੰਦੀ ਲਿਆਓ, ਫੇਰ ਮੈਂਬਰ ਲਵਾਂਗੇ। ਕਾਨੂੰਨ ਇਹ ਕਹਿੰਦਾ ਕਿ ਜਿਹੜਾ ਖੇਤ ਮਜ਼ਦੂਰ ਆ, ਖੇਤਾਂ 'ਚ ਕੰਮ ਕਰਦਾ, ਜ਼ਮੀਨ ਭਾਵੇਂ ਨਹੀਂ, ਉਹ ਇਹਦਾ ਮੈਂਬਰ ਬਣ ਸਕਦਾ। ਉਹ ਆਪਣੇ ਕੋਲੇ ਨੋਟੀਫਿਕੇਸ਼ਨ ਪਿਆ ਤੇ ਸੈਕਟਰੀ ਵਾਲਾ ਨਾ ਤਾਂ ਸੈਕਟਰੀ ਮੰਨਣ ਦੇ ਲਈ ਤਿਆਰ ਆ, ਨਾ ਉੱਪਰਲੇ ਅਧਿਕਾਰੀ ਮੰਨਣ ਦੇ ਲਈ ਤਿਆਰ ਆ, ਨਾ ਭਗਵੰਤ ਮਾਨ ਮੰਨਣ ਦੇ ਲਈ ਤਿਆਰ ਆ। ਅਸੀਂ ਕਹਿੰਦੇ ਆ ਮਜ਼ਦੂਰਾਂ ਨੂੰ ਸਰਕਾਰੀ ਸੁਸਾਇਟੀ ਦੇ ਮੈਂਬਰ ਬਣਵਾਓ, ਬਣਾਓ, ਇਹਨਾਂ ਦੀ ਮੈਂਬਰਸ਼ਿਪ ਕੱਟੋ। ਜਿਹੜੀ ਸੁਸਾਇਟੀ ਦਾ ਨੰਬਰਦਾਰ ਨਿਸ਼ਾਨ ਸਿੰਘ ਸੈਕਟਰੀ ਇਸ ਟਾਈਮ, ਅਸੀਂ ਕਹਿੰਦੇ ਆ, ਮੈਂ ਨਾਂ ਲੈ ਕੇ ਕਹਿੰਦਾ, ਅਸੀਂ ਨਿਸ਼ਾਨ ਦੇ ਖਿਲਾਫ ਨਹੀਂ ਬੋਲ ਰਹੇ, ਗੱਲ ਕਰਦਾ ਮੈਂ। ਇਹਨਾਂ ਨੂੰ, ਆਹ ਮਜ਼ਦੂਰਾਂ ਨੂੰ ਮੈਂਬਰ ਬਣਾਓ ਵੱਡੀ ਪੱਧਰ ਤੇ, ਇਹਨਾਂ ਦੇ ਖੁਲਵਾਓ ਖਾਤੇ, ਇਹਨਾਂ ਦਾ ਬੈਂਕਾਂ ਨਾਲ ਕਰਾਓ ਲੈਣ ਦੇਣ ਤੇ ਸੁਸਾਇਟੀ ਦੇ ਮੈਂਬਰਾਂ ਦੇ ਤੌਰ ਤੇ ਇਹਨਾਂ ਦੀਆਂ ਲਿਮਟਾਂ ਬਣਾ ਕੇ ਕਰਜ਼ੇ ਦਿਓ, ਜਿਵੇਂ ਕਿਸਾਨ ਲੈਂਦੇ ਆ। ਇਹਨਾਂ ਨੂੰ ਜਿਹੜੇ ਹਿੱਸੇ ਤੇ ਜ਼ਮੀਨ ਲੈਂਦਾ ਮਜ਼ਦੂਰ, ਠੇਕੇ ਤੇ ਲੈਂਦਾ, ਉੱਥੋਂ ਸੰਦ ਦਿਓ, ਉੱਥੋਂ ਰੇਹ ਦਿਓ, ਉੱਥੋਂ ਸਪਰੇਅ ਦਿਓ, ਸਬਸਿਡੀਆਂ ਤੇ ਦਿਓ। ਤੇ ਜਦੋਂ ਜ਼ਮੀਨ ਦੇ ਟੁਕੜੇ ਦੀ ਗੱਲ ਕਰਦੇ ਆ, ਆਹ ਆਪਣੀ 17.5 ਕਿੱਲੇ ਜ਼ਮੀਨ ਆ, 5.25 ਕਿੱਲੇ ਆ, ਕਿੰਨੇ ਬੰਦੇ ਵਾਹੁੰਦੇ ਆ ਸਾਡੇ ਮਜ਼ਦੂਰ? ਕੋਈ ਵੀ ਨਹੀਂ। ਆਹ ਪਿਛਲੇ 2 ਸਾਲਾਂ ਤੋਂ ਆਹ ਆਪਾਂ ਦੋ ਪਰਿਵਾਰ ਵਾਹੁੰਦੇ ਪਏ ਆ। ਉਦੋਂ ਪਹਿਲਾਂ ਮੈਂ ਤਾਂ ਕਿਸੇ ਨੂੰ ਵੇਖਿਆ ਨਹੀਂ ਵਾਹੁੰਦਿਆਂ। ਤੇ ਗਾਂਹ ਵੀ ਇਹਦੇ ਲਈ ਲੜ ਰਹੇ ਆ ਵੀ 5.25 ਕਿੱਲੇ ਮਰਲਾ ਮਰਲਾ ਆਵੇ ਮਜ਼ਦੂਰਾਂ ਨੂੰ, ਸਾਈਡ ਤੇ ਛੱਡੋ, ਘੱਟ ਰੇਟ ਤੇ ਦਿਓ, ਘੱਟ ਰੇਟ ਤੇ ਦਿਓ ਤੇ ਪੱਕੇ ਤੌਰ ਤੇ ਦਿਓ ਮਜ਼ਦੂਰਾਂ ਦੀ ਜ਼ਮੀਨ ਤੀਜੇ ਹਿੱਸੇ ਦੀ, ਇੱਕ ਬਟਾ ਤੀਜੇ ਹਿੱਸੇ ਦੀ। ਇਹ ਮੈਂ ਨਹੀਂ ਕਹਿੰਦਾ, 1994 ਦੇ ਅੰਦਰ ਸਾਡੇ ਦੇਸ਼ ਦੇ ਅੰਦਰ ਕੀ ਹੋਇਆ? ਸੰਨ 1994 ਸੰਵਿਧਾਨ ਦੀ 73ਵੀਂ ਤੇ 74ਵੀਂ ਜਦੋਂ ਸੋਧ ਹੋਈ, ਅੱਜ ਸੰਵਿਧਾਨ ਦਾ ਜਿਹੜਾ ਸਥਾਪਨਾ ਦਿਵਸ ਆ, 26 ਨਵੰਬਰ ਮਨਾਇਆ ਜਾ ਰਿਹਾ, ਪੋਸਟਾਂ ਪਾਈਆਂ ਜਾ ਰਹੀਆਂ, ਪਰ ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਵੀ ਜਿਹਦੀਆਂ ਮੁਬਾਰਕਾਂ ਦੇ ਰਹੇ ਆ, ਇਹਦੀ ਜਦੋਂ 73ਵੀਂ ਤੇ 74ਵੀਂ ਸੋਧ ਹੋਈ ਸੀ, ਉਦੋਂ ਸਾਡੇ ਦੇਸ਼ ਦੇ ਅੰਦਰ ਇੱਕ ਕਾਨੂੰਨ ਬਣਿਆ, ਐਕਟ ਬਣਿਆ, ਪੰਚਾਇਤੀ ਰਾਜ ਐਕਟ 1994, ਜਿਹਦੇ ਅੰਡਰ ਘੇਰੇ 'ਚ ਰਹਿ ਕੇ।